ਸਤਿ ਸ਼੍ਰੀ ਅਕਾਲ ਜੀ। ਅੱਜ ਛਠਾ ਦਿਨ ਹੈ ਅੰਦੋਲਨ ਦਾ। Sarwan Singh Pandher ਸਾਡੇ ਨਾਲ ਨੇ, ਗੱਲਬਾਤ ਕਰਨੇ। ਪੰਧੇਰ ਸਾਹਿਬ, ਅੱਜ ਸਿੱਧੇ ਤੌਰ ਤੇ ਮੀਟਿੰਗ ਦਾ ਵੀ ਦਿਨ ਹੈ, ਸ਼ਾਮੀ 6 ਵਜੇ ਆਸ ਹੋਊਗੀ ਕਿ ਪੋਜ਼ਿਟਿਵ ਰੁਖ ਰਹੇ ਇਸ ਮੀਟਿੰਗ ਦਾ?
ਦੇਖੋ, ਅਸੀਂ ਤਾਂ ਪੂਰੀ ਆਸ ਨਾਲ ਚੱਲੇ ਹਾਂ। ਦੇਸ਼ ਦੀ ਸਰਕਾਰ ਸਾਡੀ ਜਿਹਦੇ ਨਿਗਾਹ ਲੱਗੀਆਂ ਹੋਈਆਂ ਵੀ ਕੋਈ ਠੋਸ ਮਸਲੇ ਦਾ ਹੱਲ ਹੋ ਜਾਵੇ ਤੇ ਕੋਈ ਨਿਬੇੜਾ ਕਰੀਏ ਅਸੀਂ।
ਕੋਈ ਰਣਨੀਤੀ ਲੈ ਕੇ ਜਾ ਰਹੇ ਹੋ ਕਿ ਇਸ ਰਣਨੀਤੀ ਦੇ ਤਹਿਤ ਹੀ ਕੇਂਦਰ ਦੇ ਨਾਲ ਗੱਲਬਾਤ ਕਰਨੀ ਹੈ? ਕਿਉਂਕਿ ਤਿੰਨ ਗੇੜ ਦੀ ਜਿਹੜੀ ਬੈਠਕਾਂ ਹੋਈਆਂ ਨੇ, ਲੰਬੀਆਂ ਲੰਬੀਆਂ ਬੈਠਕਾਂ ਹੋਈਆਂ, ਸਿੱਟਾ ਨਿਕਲਦਾ ਨਜ਼ਰ ਨਹੀਂ ਆਇਆ।
ਦੇਖੋ, ਅਸੀਂ ਤਾਂ ਸਾਰੇ ਪੱਤੇ ਖੋਲੇ ਹੋਏ ਆ। ਅਸੀਂ ਤਾਂ ਪੱਤੇ ਖੋਲ ਕੇ ਜੋ ਅਸੀਂ ਮੰਗ ਰਹੇ ਸਪਸ਼ਟ ਪ੍ਰੈਸ ਵਿੱਚ ਕਿਹਾ ਹੋਇਆ। ਹੁਣ ਤਾਂ ਬੜੇ ਤਾਕਤਵਰ ਪ੍ਰਧਾਨ ਮੰਤਰੀ ਮੰਨੇ ਜਾਂਦੇ ਨੇ ਸਾਡੇ, ਉਹਨਾਂ ਨੂੰ will power ਦਿਖਾਉਣੀ ਪਊਗੀ ਤੇ ਫੈਸਲਾ ਕਰਨਾ ਪਊਗਾ।
ਜੀ, FCI ਨੂੰ ਲੈ ਕੇ ਕੱਲ ਕੁਝ ਚੇਂਜਸ ਹੁੰਦੀਆਂ ਨਜ਼ਰ ਆਈਆਂ ਨੇ। ਇਹ ਵੀ ਇੰਡੀਕੇਸ਼ਨ ਦਿੱਤੇ ਜਾ ਰਹੇ ਨੇ ਕਿ ਸ਼ਾਇਦ ਆਰਡੀਨੈਂਸ ਜਿਹੜਾ ਉਸ ਦੀ ਕੱਲ ਅੱਜ ਮੀਟਿੰਗ ਦੇ ਵਿੱਚ ਘੋਸ਼ਣਾ ਕਰ ਦੇਣ ਕਿ ਅਸੀਂ ਆਰਡੀਨੈਂਸ ਜਾਰੀ ਕਰ ਰਹੇ ਹਾਂ।
ਦੇਖੋ, ਬਹੁਤ ਚੰਗੀ ਗੱਲ ਹੋ। ਦੇਖੋ, ਉਹਦਾ ਤਾਂ ਇੱਕ ਲੀਗਲ ਪ੍ਰੋਸੈਸ ਹੋ ਗਿਆ ਨਾ ਕਿ ਦੇਸ਼ ਦਾ ਕੋਈ ਕੈਬਨਿਟ ਕੋਈ ਫੈਸਲਾ ਲੈਂਦਾ ਤਾਂ ਉਹ ਭਰੋਸੇਯੋਗਤਾ ਹੋ ਜੂ, ਫਿਰ ਅੱਗੇ ਦੀ ਗੱਲ ਕਿਵੇਂ ਵਧੂਗੀ? ਅੱਗੇ ਡੈਡਲੌਕ ਤਾਂ ਟੁੱਟੂਗਾ, ਗਾਹਾਂ ਦੀ ਫਿਰ ਚਰਚਾ ਕਰ ਲਾਂਗੇ।
ਜੀ, ਅਗਰ ਅੱਜ ਆਸ਼ਵਾਸਨ ਦੇ ਦਿੱਤਾ ਜਾਂਦਾ ਹੈ ਕਿ ਅਸੀਂ ਆਰਡੀਨੈਂਸ ਜਾਰੀ ਕਰ ਦਿੰਦੇ ਹਾਂ, ਤੇ ਫਿਰ ਕਿਆ ਅੰਦੋਲਨ ਵਾਪਸ ਲਿੱਤਾ ਜਾਊਗਾ?
ਦੇਖੋ, ਇਹ ਤਾਂ ਵੇਖੋ ਕਿਆਸ ਅਸਾਈਆਂ ਤੇ ਨਹੀਂ, ਮਤਲਬ ਕਿਸੇ ਭਰੋਸੇ ਤੇ ਤਾਂ ਦੇਖੋ ਭਰੋਸੇਯੋਗਤਾ ਨਹੀਂ ਹੋ ਸਕਦੀ। ਕੋਈ ਕਾਨੂੰਨੀ ਫੈਸਲਾ ਹੋਊਗਾ ਤਾਂ ਉਹਦੇ ਤੇ ਤਾਂ ਵਿਚਾਰਿਆ ਜਾ ਸਕਦਾ, ਪਰ ਫਿਲਹਾਲ ਮੀਟਿੰਗ ਤੋਂ ਬਾਅਦ ਹੀ ਨਾ ਸਹੀ ਫੈਸਲਾ ਹੋਊ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਮਿਟਮੈਂਟਸ ਪਿਛਲੀ ਮੀਟਿੰਗ ਦੇ ਵਿੱਚ ਹੋਈਆਂ ਸੀ ਕਿ ਮਾਹੌਲ ਸੁਖਾਵਾਂ ਬਣਾਇਆ ਜਾਏ, ਉਸ ਦੇ ਉੱਪਰ ਕੇਂਦਰ ਖਰਾ ਉਤਰਦਾ ਨਜ਼ਰ ਆਇਆ?
ਦੇਖੋ, ਐ ਨਹੀਂ ਹੈਗਾ। ਕੇਂਦਰ ਵੱਲੋਂ ਤਾਂ ਜਿਹੜੇ ਅਸੀਂ ਬੰਦੇ ਫੜੇ ਆ, ਉਹ ਤਾਂ ਸਾਨੂੰ ਬੁਰਾ ਲੱਗਿਆ, ਠੀਕ ਆ। ਅਸੀਂ ਦੋਵਾਂ ਆਪਣੇ ਤੌਰ ਤੇ ਪੂਰਾ ਯਤਨ ਕੀਤਾ, ਤੁਸੀਂ ਬੈਠੇ ਜੇ ਵੀ ਯਾਰ ਬਿਲਕੁਲ ਅਸੀਂ ਪੀਸਫੁਲ ਰਹਾਂਗੇ ਔਰ ਇਹ ਬਿਲਕੁਲ ਠੀਕ ਹੈਗਾ। ਤਾਂ ਮੈਨੂੰ ਲੱਗਦਾ ਚਲੋ ਸਥਿਤੀਆਂ ਦੋਵੇਂ ਪਾਸੇ ਹੀ ਇਸ ਵੇਲੇ ਕਾਬੂ 'ਚ ਨੇ।
ਸੋਸ਼ਲ ਮੀਡੀਆ ਅਕਾਊਂਟਸ ਤੁਹਾਡੇ ਓਪਨ ਕਰ ਦਿੱਤੇ ਗਏ ਨੇ ਜਾਂ ਹਜੇ ਵੀ ਸਸਪੈਂਡ ਨੇ?
ਨਾ, ਮੈਨੂੰ ਨਹੀਂ ਲੱਗਦਾ, ਉਵੇਂ ਉਵੇਂ ਦੇ ਉਵੇਂ ਹੀ ਨੇ ਹਜੇ।
ਉਵੇਂ ਦੇ ਉਵੇਂ ਹੀ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਕਿਸਾਨ ਆਗੂ ਜਿਹੜੇ ਨੇ ਉਹ ਹੁਣ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਕ ਮੀਟਿੰਗ ਹੋਊਗੀ। ਮੀਟਿੰਗ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਦੀ ਹੋਈ ਨਜ਼ਰ ਆਏਗੀ, ਜਿਸ ਤੋਂ ਬਾਅਦ ਜ਼ਰੂਰ ਵੇਰਵਾ ਦਿੱਤਾ ਜਾਏਗਾ ਕਿ ਕਿਸ ਰਣਨੀਤੀ ਦੇ ਤਹਿਤ ਕੇਂਦਰ ਦੇ ਮੰਤਰੀਆਂ ਦੇ ਸਾਹਮਣੇ ਕਿਸਾਨ ਆਗੂ ਬੈਠਦੇ ਨੇ। ਔਰ ਅੱਜ ਦੀ ਮੀਟਿੰਗ ਦੇ ਵਿੱਚ ਜਿਸ ਢੰਗ ਦੇ ਨਾਲ ਜ਼ਰੂਰ ਆਸ ਲਾਈ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਕੋਈ ਸਟੀਕ ਹੱਲ ਨਿਕਲੂਗਾ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਅੱਜ ਕੇਂਦਰ ਦਾ ਕੀ ਰੁਖ ਰਹਿੰਦਾ ਹੈ ਔਰ ਉਸ ਰੁਖ ਨੂੰ ਵੇਖਦੇ ਹੋਏ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਅਗਲੀ ਕੀ ਰਣਨੀਤੀ ਬਣਾਉਂਦੇ ਹੋਏ ਨਜ਼ਰ ਆਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Shambhu Border. ਸਤਿ ਸ਼੍ਰੀ ਅਕਾਲ ਜੀ। ਅੱਜ ਛਠਾ ਦਿਨ ਹੈ ਅੰਦੋਲਨ ਦਾ। Sarwan Singh Pandher ਸਾਡੇ ਨਾਲ ਨੇ, ਗੱਲਬਾਤ ਕਰਨੇ। ਪੰਧੇਰ ਸਾਹਿਬ, ਅੱਜ ਸਿੱਧੇ ਤੌਰ ਤੇ ਮੀਟਿੰਗ ਦਾ ਵੀ ਦਿਨ ਹੈ, ਸ਼ਾਮੀ 6 ਵਜੇ ਆਸ ਹੋਊਗੀ ਕਿ ਪੋਜ਼ਿਟਿਵ ਰੁਖ ਰਹੇ ਇਸ ਮੀਟਿੰਗ ਦਾ?
ਦੇਖੋ, ਅਸੀਂ ਤਾਂ ਪੂਰੀ ਆਸ ਨਾਲ ਚੱਲੇ ਹਾਂ। ਦੇਸ਼ ਦੀ ਸਰਕਾਰ ਸਾਡੀ ਜਿਹਦੇ ਨਿਗਾਹ ਲੱਗੀਆਂ ਹੋਈਆਂ ਵੀ ਕੋਈ ਠੋਸ ਮਸਲੇ ਦਾ ਹੱਲ ਹੋ ਜਾਵੇ ਤੇ ਕੋਈ ਨਿਬੇੜਾ ਕਰੀਏ ਅਸੀਂ।
ਕੋਈ ਰਣਨੀਤੀ ਲੈ ਕੇ ਜਾ ਰਹੇ ਹੋ ਕਿ ਇਸ ਰਣਨੀਤੀ ਦੇ ਤਹਿਤ ਹੀ ਕੇਂਦਰ ਦੇ ਨਾਲ ਗੱਲਬਾਤ ਕਰਨੀ ਹੈ? ਕਿਉਂਕਿ ਤਿੰਨ ਗੇੜ ਦੀ ਜਿਹੜੀ ਬੈਠਕਾਂ ਹੋਈਆਂ ਨੇ, ਲੰਬੀਆਂ ਲੰਬੀਆਂ ਬੈਠਕਾਂ ਹੋਈਆਂ, ਸਿੱਟਾ ਨਿਕਲਦਾ ਨਜ਼ਰ ਨਹੀਂ ਆਇਆ।
ਦੇਖੋ, ਅਸੀਂ ਤਾਂ ਸਾਰੇ ਪੱਤੇ ਖੋਲੇ ਹੋਏ ਆ। ਅਸੀਂ ਤਾਂ ਪੱਤੇ ਖੋਲ ਕੇ ਜੋ ਅਸੀਂ ਮੰਗ ਰਹੇ ਸਪਸ਼ਟ ਪ੍ਰੈਸ ਵਿੱਚ ਕਿਹਾ ਹੋਇਆ। ਹੁਣ ਤਾਂ ਬੜੇ ਤਾਕਤਵਰ ਪ੍ਰਧਾਨ ਮੰਤਰੀ ਮੰਨੇ ਜਾਂਦੇ ਨੇ ਸਾਡੇ, ਉਹਨਾਂ ਨੂੰ will power ਦਿਖਾਉਣੀ ਪਊਗੀ ਤੇ ਫੈਸਲਾ ਕਰਨਾ ਪਊਗਾ।
ਜੀ, FCI ਨੂੰ ਲੈ ਕੇ ਕੱਲ ਕੁਝ ਚੇਂਜਸ ਹੁੰਦੀਆਂ ਨਜ਼ਰ ਆਈਆਂ ਨੇ। ਇਹ ਵੀ ਇੰਡੀਕੇਸ਼ਨ ਦਿੱਤੇ ਜਾ ਰਹੇ ਨੇ ਕਿ ਸ਼ਾਇਦ ਆਰਡੀਨੈਂਸ ਜਿਹੜਾ ਉਸ ਦੀ ਕੱਲ ਅੱਜ ਮੀਟਿੰਗ ਦੇ ਵਿੱਚ ਘੋਸ਼ਣਾ ਕਰ ਦੇਣ ਕਿ ਅਸੀਂ ਆਰਡੀਨੈਂਸ ਜਾਰੀ ਕਰ ਰਹੇ ਹਾਂ।
ਦੇਖੋ, ਬਹੁਤ ਚੰਗੀ ਗੱਲ ਹੋ, ਦੇਖੋ ਉਹਦਾ ਤਾਂ ਇੱਕ ਲੀਗਲ ਪ੍ਰੋਸੈਸ ਹੋ ਗਿਆ ਨਾ ਕਿ ਦੇਸ਼ ਦਾ ਕੋਈ ਕੈਬਨਿਟ ਕੋਈ ਫੈਸਲਾ ਲੈਂਦਾ ਤਾਂ ਉਹ ਭਰੋਸੇਯੋਗਤਾ ਹੋ ਜੂ, ਫਿਰ ਅੱਗੇ ਦੀ ਗੱਲ ਕਿਵੇਂ ਵਧੂਗੀ, ਅੱਗੇ ਡੈਡਲੌਕ ਤਾਂ ਟੁੱਟੂਗਾ, ਗਾਹਾਂ ਦੀ ਫਿਰ ਚਰਚਾ ਕਰ ਲਾਂਗੇ।
ਜੀ, ਅਗਰ ਅੱਜ ਆਸ਼ਵਾਸਨ ਦੇ ਦਿੱਤਾ ਜਾਂਦਾ ਹੈ ਕਿ ਅਸੀਂ ਆਰਡੀਨੈਂਸ ਜਾਰੀ ਕਰ ਦਿੰਦੇ ਹਾਂ ਤੇ ਫਿਰ ਕਿਆ ਅੰਦੋਲਨ ਵਾਪਸ ਲਿੱਤਾ ਜਾਊਗਾ?
ਦੇਖੋ, ਇਹ ਤਾਂ ਵੇਖੋ ਕਿਆਸ ਅਸਾਈਆਂ ਤੇ ਨਹੀਂ, ਮਤਲਬ ਕਿਸੇ ਭਰੋਸੇ ਤੇ ਤਾਂ ਦੇਖੋ ਭਰੋਸੇਯੋਗਤਾ ਨਹੀਂ ਹੋ ਸਕਦੀ। ਕੋਈ ਕਾਨੂੰਨੀ ਫੈਸਲਾ ਹੋਊਗਾ ਤਾਂ ਉਹਦੇ ਤੇ ਤਾਂ ਵਿਚਾਰਿਆ ਜਾ ਸਕਦਾ, ਪਰ ਫਿਲਹਾਲ ਮੀਟਿੰਗ ਤੋਂ ਬਾਅਦ ਹੀ ਨਾ ਸਹੀ ਫੈਸਲਾ ਹੋਊ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਮਿਟਮੈਂਟਸ ਪਿਛਲੀ ਮੀਟਿੰਗ ਦੇ ਵਿੱਚ ਹੋਈਆਂ ਸੀ ਕਿ ਮਾਹੌਲ ਸੁਖਾਵਾਂ ਬਣਾਇਆ ਜਾਏ, ਉਸ ਦੇ ਉੱਪਰ ਕੇਂਦਰ ਖਰਾ ਉਤਰਦਾ ਨਜ਼ਰ ਆਇਆ?
ਦੇਖੋ, ਐ ਨਹੀਂ ਹੈਗਾ, ਕੇਂਦਰ ਵੱਲੋਂ ਤਾਂ ਜਿਹੜੇ ਅਸੀਂ ਬੰਦੇ ਫੜੇ ਆ ਉਹ ਤਾਂ ਸਾਨੂੰ ਬੁਰਾ ਲੱਗਿਆ, ਠੀਕ ਆ। ਅਸੀਂ ਦੋਵਾਂ ਆਪਣੇ ਤੌਰ ਤੇ ਪੂਰਾ ਯਤਨ ਕੀਤਾ, ਤੁਸੀਂ ਬੈਠੇ ਜੇ ਵੀ ਯਾਰ ਬਿਲਕੁਲ ਅਸੀਂ ਪੀਸਫੁਲ ਰਹਾਂਗੇ ਔਰ ਇਹ ਬਿਲਕੁਲ ਠੀਕ ਹੈਗਾ। ਤਾਂ ਮੈਨੂੰ ਲੱਗਦਾ ਚਲੋ ਸਥਿਤੀਆਂ ਦੋਵੇਂ ਪਾਸੇ ਹੀ ਇਸ ਵੇਲੇ ਕਾਬੂ 'ਚ ਨੇ।
ਸੋਸ਼ਲ ਮੀਡੀਆ ਅਕਾਊਂਟਸ ਤੁਹਾਡੇ ਓਪਨ ਕਰ ਦਿੱਤੇ ਗਏ ਨੇ ਜਾਂ ਹਜੇ ਵੀ ਸਸਪੈਂਡ ਨੇ?
ਨਾ, ਮੈਨੂੰ ਨਹੀਂ ਲੱਗਦਾ, ਉਵੇਂ ਉਵੇਂ ਦੇ ਉਵੇਂ ਹੀ ਨੇ ਹਜੇ।
ਉਵੇਂ ਦੇ ਉਵੇਂ ਹੀ। ਬਿਲਕੁਲ, ਦੇਖੋ ਸਿੱਧੇ ਤੌਰ ਤੇ ਜਿਸ ਢੰਗ ਦੇ ਨਾਲ ਕਿਸਾਨ ਆਗੂ ਜਿਹੜੇ ਨੇ ਉਹ ਹੁਣ ਇਕੱਠੇ ਹੁੰਦੇ ਹੋਏ ਨਜ਼ਰ ਆ ਰਹੇ ਨੇ ਔਰ ਇੱਕ ਮੀਟਿੰਗ ਹੋਊਗੀ, ਮੀਟਿੰਗ ਦੇ ਵਿੱਚ ਸਪਸ਼ਟ ਲਫ਼ਜ਼ਾਂ ਦੇ ਵਿੱਚ ਅਗਲੀ ਰਣਨੀਤੀ ਜਿਹੜੀ ਹੈ ਉਹ ਬਣਦੀ ਹੋਈ ਨਜ਼ਰ ਆਏਗੀ, ਜਿਸ ਤੋਂ ਬਾਅਦ ਜ਼ਰੂਰ ਵੇਰਵਾ ਦਿੱਤਾ ਜਾਏਗਾ ਕਿ ਕਿਸ ਰਣਨੀਤੀ ਦੇ ਤਹਿਤ ਕੇਂਦਰ ਦੇ ਮੰਤਰੀਆਂ ਦੇ ਸਾਹਮਣੇ ਕਿਸਾਨ ਆਗੂ ਬੈਠਦੇ ਨੇ। ਔਰ ਅੱਜ ਦੀ ਮੀਟਿੰਗ ਦੇ ਵਿੱਚ ਜਿਸ ਢੰਗ ਦੇ ਨਾਲ ਜ਼ਰੂਰ ਆਸ ਲਾਈ ਜਾ ਰਹੀ ਹੈ ਕਿਸਾਨਾਂ ਵੱਲੋਂ ਕਿ ਕੋਈ ਸਟੀਕ ਹੱਲ ਨਿਕਲੂਗਾ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਅੱਜ ਕੇਂਦਰ ਦਾ ਕੀ ਰੁਖ ਰਹਿੰਦਾ ਹੈ ਔਰ ਉਸ ਰੁਖ ਨੂੰ ਵੇਖਦੇ ਹੋਏ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਅਗਲੀ ਕੀ ਰਣਨੀਤੀ ਬਣਾਉਂਦੇ ਹੋਏ ਨਜ਼ਰ ਆਉਣਗੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera TV, Shambhu border.